कैसा यहाँ पे अभी तक आपको कुछ नशा मिला कुछ छोटी मोटी रिकवरीज हुई हैं नशा का भी हुआ है और नशा से रिलेटेड जो आ, और क्राइम्स होता है लोग मोटरसाइकिल चोरी करते हैं उस तरह की रिकवरी भी हुई है तो फिलहाल से अगर सर्च की बात करें आज लुधियाना में किस किस जगह पे चल रहा है सर आज लुधियाना में नहीं पूरे पंजाब में अलग अलग जगह हो रहा है और लुधियाना में आप जहाँ हम लोग जहाँ खड़े हैं ये घोड़ा कॉलोनी जिसको कहते हैं वहाँ है और दूसरा एरिया कौन सा है वो सर हमारा वो छावनी मोहल्ला छावनी मोहल्ला छावनी मोहल्ला और घोड़ा कॉलोनी दो तो जगह हो रहा है तो फिलहाल सर अभी अगर बात करें लुधियाना के अलावा जो सर यहाँ का पता चला कि लाडो के, के नज़दीक है कहते हैं वहाँ पर भी बहुत ज़्यादा देखिए पर... ऐसा है हर बार अलग अलग एरिया पर स्ट्रेस दिया जाता है एक कंसनट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं तो आज ये दो एरिया को सेलेक्ट किया गया है आप जिन एरियाज की बात कर रहे हैं वो आगे के ऑपरेशंस में कवर किए जाएंगे डॉक्टर वेटकर कॉलोनी है जी इन्नू एक बड़ा ये महान पुरुषोद नाम दे कॉलोनी बनी है जिन्नू असी बहुत खराब ਕੀਤਾ ਹੋਇਆ ਸਾਡੇ ਹੀ ਬੰਦਿਆ ਨੇ ਖਰਾਬ ਕੀਤਾ ਹੋਇਆ ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ ਉਹਦੇ ਕਾਰਨ ਚਿੰਗੇ ਵੀ ਬਦਨਾਮ ਹੋ ਰਹੇ ਆ ਜੀ ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇਥੇ ਵੇਚਦੇ ਆ ਅਸੀਂ ਚਾਹੁੰਦੇ ਆ ਵੀ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ ਇਹ ਬਹੁਤ ਅੱਛਾ ਕੀਤਾ ਹੈ ਅਸੀਂ ਇਹ ਵੀ ਚਾਹੁੰਦੇ ਆ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਨੇ ਆ ਅਸੀਂ ਪੁਲਿਸ ਦਾ ਕੋਈ ਅਸੀਂ ਗੱਲ ਨਹੀਂ ਅਸੀਂ ਉਹਨਾਂ ਨੂੰ ਕਹਿੰਨੇ ਭਾਈ ਤੁਸੀਂ ਤਲਾਸ਼ੀ ਕਰੋ ਔਰ ਅਸੀਂ ਕਹਿੰਨੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ ਜਿਹੜੇ ਕਰਦੇ ਉਹਨਾਂ ਦੇ ਘਰ ਜੋ ਮਰਜ਼ੀ ਕਰੋ ਅਸੀਂ ਤਿਆਰ ਆ ਤੁਹਾਡੇ ਲਈ ਐਗਰੀ ਹੈ ਸਰ ਇਹ ਵੀ ਪਤਾ ਚੱਲਿਆ ਹੈ ਵੀ ਕਈ ਕੁਝ ਤੁਹਾਡੀ ਲੋਕਦਾਜ਼ੇ ਸੀ ਵੀ ਨਸ਼ਾ ਤਸਕਰ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ ਹੈ ਪਤਾ ਚੱਲ ਜਾਂਦਾ ਜੀ ਉਹ ਉਹ ਖਬਰ ਮਿਲ ਜਾਂਦੀ ਉਹਨਾਂ ਨੂੰ ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ ਠੀਕ ਹੈ ਜੀ ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਨੇ ਮੁਲਾਜ਼ਮ ਘੰਟਾ-ਘੰਟਾ ਬੈਠੇ ਰਹਿੰਦੇ ਗੱਲਾਂ-ਬਾਤਾਂ ਕਰਦੇ ਆ ਕਰਕੇ ਉਸ ਤੋਂ ਬਾਅਦ ਚੋਪਰਾ ਉਹਨਾਂ ਨਿਕਲਦਾ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਐਦਾਂ ਦੀ ਚੈਕਿੰਗ ਦਾ ਕੀ ਫਾਇਦਾ ਕੋਈ ਫਾਇਦਾ ਨਹੀਂ ਜੀ ਕੋਈ ਹੁਣ ਪਹਿਲਾਂ ਹੀ ਬੰਦੇ ਨੂੰ ਦੱਸ ਕੇ ਬਾਅਦ ਚੈਕਿੰਗ ਕਰਨਾ ਜਾਨੀ ਜਿਹੜੀ ਇਹ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ ਸਵੇਰ ਦੇ 2 2.5 3 ਦੇ ਵਿੱਚ ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ ਕੁਣ ਤੁਸੀਂ ਦੇਖੋ ਵੀ ਚੱਟੇ ਵਾਲੇ ਜਿਹੜੇ ਆਂਦੇ ਆ ਉਹ ਇਸ ਤਰ੍ਹਾਂ ਆਂਦੇ ਜਿੱਦਾਂ ਕਿਸੇ ਦੇ ਰਿਸ਼ਤੇ ਦਾ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ ਜੀ ਜੀ ਇੱਥੋਂ ਗੇਟ ਤੋਂ ਇੱਦਾਂ ਵੱਢਦੇ ਆਂ ਉਹ ਗਏ ਕਈ ਵਾਰ ਤਾਂ ਕਹਿੰਦੇ ਓਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ ਵਾਇਰਲ ਹੋ ਜਾਂਦੀਆਂ ਹੋ ਜਾਂ ਜਾਂ ਹੋ ਜਾਂ ਜੀ ਚੱਟਾ ਵੇਚਦੇ ਹੋ ਜਾਂ ਜੀ ਹੋ ਜਾਂ ਵਾਇਰਲ ਹੋ ਜਾਂਦੀ ਵੀਡੀਓ ਵਾਇਰਲ ਹੋ ਜਾਂਦੀ ਉਹਦੇ ਚ ਵੀ ਸਾਡਾ ਨਾਮ ਆਇਆ ਮੇਰੇ ਬੇਟੇ ਦਾ ਨਾਮ ਆ ਗਿਆ ਚੱਟੇ ਵਾਲੇ ਹੀ ਮੇਰੇ ਬਦਨਾਮ ਕਰ ਦਿੰਦੇ ਅੱਗੇ ਵੀ ਇਹਨਾਂ ਨੇ ਵੀਡੀਓ ਬਣਾਈ ਆ ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ ਤੈਨੂੰ ਗੋਲੀ ਮਾਰਾਂਗੇ ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ ਉਹਦੀ ਕਾਰਵਾਈ ਵੀ ਹੋਈ ਠੀਕ ਹੈ ਜੀ ਉਹਦੇ ਵਿੱਚ ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ ਅਸੀਂ ਛੇੜਦੇ ਨਹੀਂ ਆ ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾ ਕੇ ਕਰੋ ਮਲੇ ਨੂੰ ਬਦਨਾਮ ਨਾ ਕਰੋ ਠੀਕ ਅਸੀਂ ਇਸ ਚੀਜ਼ ਤੋਂ ਸਾਡਾ ਹੈ